ਜਦੋਂ ਮੈਂ BSc ਕਰ ਲਈ, ਫਿਰ ਘਰਦਿਆਂ ਨੂੰ ਲੱਗਿਆ ਵੀ ਲਓ ਹੁਣ ਤਾਂ ਬਹੁਤ ਪੜ੍ਹ ਲਿਆ, ਹੁਣ ਤਾਂ ਤੁਸੀਂ 12ਵੀਂ 14ਵੀਂ ਕਲਾਸ ਪਾਸ ਕਰ ਲਈ ਹੈ, ਵੀ ਅਸੀਂ ਤਾਂ ਮੈਟ੍ਰਿਕ ਤੋਂ ਹੀ ਸੋਚ ਰਹੇ ਸੀ ਵੀ ਕਦੋਂ ਨੌਕਰੀ ਲੱਗੋ। ਕਿਉਂਕਿ ਸਾਡਾ ਜਿਹੜਾ ਇਹ ਇਲਾਕਾ ਹੈ, ਠੀਕ ਹੈ ਜ਼ਮੀਨ ਸਾਡੇ ਕੋਲ ਹੈਗੀ ਸੀ ਲੇਕਿਨ ਉਸ ਦੀ ਆਮਦਨ ਨਹੀਂ ਸੀ। ਇਸ ਇਲਾਕੇ ਦੇ ਵਿੱਚ ਪਾਣੀ ਬਹੁਤ ਡੂੰਘੇ ਸੀ, ਜ਼ਮੀਨ ਬਹੁਤ ਉਪਜਾਊ ਨਹੀਂ ਸੀ, ਇਸ ਕਰਕੇ ਹੈਂਡ ਟੂ ਮਾਊਥ ਕੰਮ ਚੱਲਦਾ ਸੀ। ਦੂਸਰੀ ਇਹ ਵੀ ਘਰਦਿਆਂ ਨੂੰ ਹੁੰਦਾ ਸੀ, ਮੈਂ ਸਾਈਕੀ ਜਾਣਦਾ ਹਾਂ ਤੇ ਉਹ ਜਿਹੜੀ ਗੱਲ ਵੀ ਕਰਨ ਵਾਲੀ ਹੈ ਕਿ ਉਦੋਂ ਤਰਲੋਚਨ ਜੀ ਪੜ੍ਹਾਈ ਜਿਹੜੀ ਹੈ ਉਹ ਆਪਸ਼ਨਲ ਹੁੰਦੀ ਸੀ ਪਿੰਡਾਂ ਦੇ ਵਿੱਚ। ਜਿਹੜਾ ਪੜ੍ਹ ਗਿਆ, ਪੜ੍ਹਨਾ ਚਾਹੁੰਦਾ ਉਹ ਪੜ੍ਹ ਲਵੇ, ਜਿਹਨੇ ਨਹੀਂ ਪੜ੍ਹਨਾ ਉਹ ਕੰਮ ਕਰ ਲਵੇ। ਹੁੰਦਾ ਇਹ ਸੀਗਾ ਇਹਦੇ ਨਾਲ ਜੋ ਇੱਕ ਬਹੁਤ ਅੱਛੀ ਗੱਲ ਸੀ, ਕਈ ਲੋਕ ਪੜ੍ਹਾਈ ਤੋਂ ਡਰਦੇ ਕੰਮ ਕਰਨ ਲੱਗ ਜਾਂਦੇ ਸੀ ਔਰ ਕਈ ਕੰਮ ਤੋਂ ਡਰਦੇ ਪੜ੍ਹਨ ਲੱਗ ਜਾਂਦੇ ਸੀ।
ਤੁਸੀਂ ਡਰਦਿਆਂ ਪੜ੍ਹਾਈ ਕੀਤੀ ਕਿ?
ਹਾਂ, ਮੈਂ ਕੰਮ ਤੋਂ ਡਰਦਿਆਂ ਨੇ, ਕੰਮ ਮੀਨਸ ਖੇਤੀ ਦਾ ਕੰਮ ਤਾਂ ਸਾਰੀ ਉਮਰ ਕੀਤਾ, ਬੜਾ ਔਖਾ ਕੰਮ ਹੁੰਦਾ ਸੀ, ਅੱਜ ਵਾਂਗ ਮਸ਼ੀਨੀ ਯੁੱਗ ਨਹੀਂ ਸੀ, ਹੱਥੀਂ ਕੰਮ ਸਾਰਾ ਸੀ।
ਹੱਥੀਂ ਕੰਮ ਸੀ ਸਾਰਾ।
ਵੱਡੇ ਵੱਡੇ ਟਿਊਬਵੈੱਲਾਂ ਦੇ ਵਿੱਚ ਵੀ ਖੱਡੇ ਤੇ ਉਹ ਕਦੇ ਉਹਦਾ ਬੈਲਟ ਟੁੱਟ ਜਾਣੀ ਹੋਰ ਚੱਲਦਿਆਂ। ਮੈਂ ਜਦੋਂ ਦੇਖਦਾ ਸੀ ਕੰਮ ਕਰਦਿਆਂ ਨੂੰ, ਮੈਨੂੰ ਇਹ ਲੱਗਦਾ ਸੀ ਵੀ ਇਹ ਕੰਮ ਮੇਰੇ ਵੱਸ ਦਾ ਨਹੀਂ ਹੈ।
ਪਹਿਲੀ ਪੋਸਟਿੰਗ ਕਿੱਥੇ ਹੋਈ?
ਪਹਿਲੀ ਪੋਸਟਿੰਗ ਜਿਹੜੀ ਹੈ, ਜਦੋਂ ਨੌਕਰੀ ਜਦੋਂ ਫਿਰ ਮੈਂ BSc ਕਰ ਲਈ, ਫਿਰ ਮੈਂ ਉਦੋਂ ਅਪਲਾਈ ਕਰਨਾ ਸ਼ੁਰੂ ਕਰ ਦਿੱਤਾ।
ਪਹਿਲੀ ਨੌਕਰੀ ਕਿਹੜੀ ਕੀਤੀ?
ਮੇਰੀ ਨੌਕਰੀ ਬਹਾਦਰਗੜ੍ਹ ਜਿਹੜਾ ਪਟਿਆਲਾ ਦੇ ਨਾਲ ਹੈ, ਉੱਥੇ ਐਸਕੌਟ ਲਿਮਟਿਡ ਦੀ ਇੱਕ ਬਹੁਤ ਵੱਡੀ ਫੈਕਟਰੀ ਸੀ, ਜਿਹਦੇ 'ਚ ਮੇਰੀ ਐਜ਼ BSc, ਉਦੋਂ BSc non medical ਤੇ ਇੰਜੀਨੀਅਰਿੰਗ ਉਹ ਓਬਲੀਕ ਕਰਕੇ ਨੌਕਰੀਆਂ ਨਿਕਲੀਆਂ ਸੀ। ਉਸ ਦੇ ਉੱਤੇ ਇੰਜੀਨੀਅਰ ਵੀ ਲੱਗ ਸਕਦਾ ਸੀ ਤੇ BSc non medical ਵੀ। ਤੇ ਮੇਰੀ ਉੱਥੇ ਪੋਸਟਿੰਗ ਹੋ ਜਾਂਦੀ ਹੈ। ਜਦੋਂ ਉੱਥੇ ਪੋਸਟਿੰਗ ਹੋਈ, ਮੈਂ ਕੁਛ ਦੇਰ ਨੌਕਰੀ ਕੀਤੀ, ਲੇਕਿਨ ਮੈਨੂੰ ਮੇਰੇ ਵੈਲਵਿਸ਼ਰਾਂ ਨੇ ਕਹਿ ਲਓ ਜਾਂ ਮੈਨੂੰ ਆਪ ਨੂੰ ਵੀ ਲੱਗਿਆ ਵੀ ਨਹੀਂ।